ਕੋਈ ਵਕੀਲ ਸੀ, ਸਾਨੂੰ ਆਉਣ ਦੀ ਕੀ ਲੋੜ ਸੀ ਇੱਧਰ ਜੇ ਚੱਜ ਹਾਲ ਦੇ ਹੁੰਦੇ? ਸਾਨੂੰ ਮੱਥਾ ਮਾਰਨ ਦੀ ਕੀ ਲੋੜ ਸੀ ਇਹਨਾਂ ਨਾਲ ਜੇ ਚੱਜ ਹਾਲ ਦੇ ਹੁੰਦੇ? ਪਰ ਇਹ ਸਮਝਦੇ ਕੱਖ ਨਹੀਂ ਸੀ ਕਿਸੇ ਨੂੰ। ਆਹੀ ਸੁਖਬੀਰ ਬਾਦਲ ਹੈ ਜਿਹੜਾ ਕਹਿੰਦਾ ਸੀ ਰਾਜ ਕਰਾਂਗੇ 25 ਸਾਲ, ਹੁਣ 25 ਬੰਦੇ ਨਹੀਂ ਮਿਲਦੇ ਉਹਨੂੰ ਵੀ ਗੱਡੀ 'ਚ ਬਹਿ ਜਾਣ 25, ਵੀ ਪਿੱਛੇ ਗੱਡੀਆਂ ਲਾ ਲਓ ਯਾਰ, 25 ਹੈਗੇ ਨਾ, 25 ਹੈ ਨਹੀਂ। ਇਹ ਪਬਲਿਕ ਹੈ ਬਈ, ਲੋਕ ਨੇ। ਤੁਸੀਂ ਗੁਰੂ ਨਾਲ ਧੋਖਾ ਕੀਤਾ, ਲੋਕਾਂ ਨੇ ਤੁਹਾਨੂੰ ਸਜ਼ਾ ਦਿੱਤੀ। ਤੁਸੀਂ ਕੀ ਸਮਝਣ ਲੱਗੇ? ਰੱਬ ਸਮਝ ਗਏ ਆਪਦੇ ਆਪ ਨੂੰ ਕਿ ਲੋਕਾਂ ਨੂੰ ਭੇਡਾਂ ਬੱਕਰੀਆਂ ਸਮਝ ਲਿਆ ਕਿ ਜਿੱਧਰ ਨੂੰ ਮਰਜ਼ੀ ਹੱਕ ਲਓ, 5 ਸਾਲਾਂ ਬਾਅਦ ਇੱਧਰ ਨੂੰ ਹੱਕ ਲਓ, ਇੱਧਰ ਨੂੰ ਹੱਕ ਲਓ। ਜਦੋਂ ਲੋਕਾਂ ਨੂੰ ਪਤਾ ਲੱਗ ਗਿਆ, ਲੋਕਾਂ ਨੇ ਕਰਤਾ ਕੰਮ। ਮੈਨੂੰ ਹੀ ਗਾਲਾਂ ਕੱਢੀ ਜਾਂਦੇ, ਮੈਂ ਥੋੜੀ ਕੀਤਾ ਕੰਮ, ਮੇਰਾ ਤਾਂ ਨਾਂ ਲੱਗਦਾ। ਇਹ ਹਰ ਗੱਲ ਜਿਹੜੀ ਚੀਜ਼ ਮਸ਼ਹੂਰ ਹੁੰਦੀ ਹੈ ਉਧਰਲੇ ਪਾਸੇ ਨੂੰ ਹੋ ਜਾਂਦੇ ਨੇ। ਹੁਣ ਕਿਸਾਨਾਂ ਦਾ ਅੰਦੋਲਨ ਹੋਇਆ ਦਿੱਲੀ, ਤੁਸੀਂ ਵੀ ਬਹੁਤ ਸਾਰੇ ਗਏ ਹੋਵੋਗੇ, ਹਰੇਕ ਗਿਆ ਉਹ 'ਚ। ਤਾਂ ਸੁਖਬੀਰ ਬਾਦਲ ਕਹਿੰਦਾ ਮੈਂ ਵੀ ਕਿਸਾਨ ਆ। ਮੈਂ ਕਿਹਾ ਤੂੰ ਕਿਹੜੇ ਪਾਸਿਓਂ ਕਿਸਾਨ ਹੈ ਯਾਰ? ਹੁਣ ਕਿਸਾਨਾਂ ਦੀ ਚੜ੍ਹਾਈ ਹੋ ਗਈ ਸੀ ਤਾਂ ਕਹਿੰਦਾ ਮੈਂ ਵੀ ਕਿਸਾਨ ਆ, ਇਸ ਕਰਕੇ ਕਿਸਾਨਾਂ ਦੀਆਂ ਸਮੱਸਿਆਵਾਂ ਨੂੰ ਮੈਂ ਸਮਝਦਾ, ਮੈਂ ਕਿਸਾਨ ਆ। ਮੈਂ ਕਿਹਾ ਤੂੰ ਕਿਹੜੇ ਪਾਸਿਓਂ ਕਿਸਾਨ ਹੈ? ਉਹ ਗੱਲ ਹੋ ਗਈ। ਡਾਕੂਆਂ ਨੇ ਇੱਕ ਬੱਸ ਘੇਰ ਲਈ, ਬੱਸ ਘੇਰ ਲਈ, ਸਾਰੀ ਬੱਸ ਲੁੱਟ ਕੇ ਸਵਾਰੀਆਂ ਥੱਲੇ ਲਾਈਨ 'ਚ ਖੜਾ ਲੀਆਂ। ਡਾਕੂਆਂ ਦਾ ਸਰਦਾਰ ਕਹਿੰਦਾ ਕੱਲੇ ਕੱਲੇ ਦਾ ਨਾਂ ਪੁੱਛ ਕੇ ਗੋਲੀ ਮਾਰੀ ਜਾਓ। ਪਹਿਲੇ ਨੂੰ ਪੁੱਛਿਆ ਕੀ ਨਾਮ ਹੈ, ਉਹ ਕਹਿੰਦਾ ਰਕੇਸ਼ ਕੁਮਾਰ, ਧੜਾਕ ਗੋਲੀ ਮਾਰਤੀ। ਦੂਜੇ ਨੂੰ ਪੁੱਛਿਆ ਤੇਰਾ ਕੀ ਨਾਮ ਹੈ, ਉਹ ਕਹਿੰਦਾ ਪ੍ਰਦੀਪ ਸਿੰਘ, ਧੜਾਕ ਗੋਲੀ ਮਾਰਤੀ। ਤੀਜੀ ਕੋਈ ਮਾਂ ਖੜੀ ਸੀ, ਮਾਈ ਖੜੀ ਸੀ, ਹਾਂ ਮਾਤਾ ਕੀ ਨਾਮ ਹੈ? ਉਹ ਕਹਿੰਦੀ ਪੁੱਤ ਪੁਸ਼ਪਾ ਦੇਵੀ। ਡਾਕੂਆਂ ਦਾ ਸਰਦਾਰ ਕਹਿੰਦਾ ਉਹ ਨਹੀਂ ਰੁਕੋ, ਗੋਲੀ ਨਹੀਂ ਮਾਰਨੀ, ਮੇਰੀ ਮਾਂ ਦਾ ਨਾਮ ਵੀ ਪੁਸ਼ਪਾ ਸੀ, ਬੜਾ ਪਿਆਰ ਕਰਦੀ ਸੀ ਮੈਨੂੰ, ਅੱਜ ਇਹ ਨਾਮ ਸੁਣ ਕੇ ਮੇਰੇ ਮਮਤਾ ਜਾਗ ਪਈ, ਛੱਡ ਦੋ। ਉਦੋਂ ਅੱਗੇ ਸੁਖਬੀਰ ਬਾਦਲ ਵਰਗਾ ਖੜਾ ਸੀ, ਉਹਨੂੰ ਕਹਿੰਦਾ ਕੀ ਨਾਮ ਹੈ? ਕਹਿੰਦਾ ਜੀ ਊਂ ਤਾਂ ਨਾਂ ਗੁਰਦੇਵ ਸਿੰਘ ਹੈ, ਪਿੰਡ 'ਚ ਮੈਨੂੰ ਪੁਸ਼ਪਾ ਪੁਸ਼ਪਾ ਹੀ ਕਹਿੰਦੇ ਆ। ਉਹ ਡਾਕੂਆਂ ਦਾ ਸਰਦਾਰ ਕਹਿੰਦਾ ਚਾਰ ਗੋਲੀਆਂ ਵੱਧ ਮਾਰੋ, ਮੇਰੀ ਮਾਂ ਦਾ ਨਾਂ ਬਦਨਾਮ ਕਰਦਾ ਹੈ। ਉਹ ਗੱਲ ਇਹਨਾਂ ਦੀ ਹੁਣ।